ਤੁਹਾਨੂੰ ਪਤਾ ਕੱਲ ਦੀ ਗੱਲ ਆ ਤੇ ਮੰਮੀ ਜੀ ਮੇਰੇ ਨਾਲ ਇੰਨਾ ਬੋਲੇ। ਮੈਂ ਕਿਹਾ ਵੀ ਮੰਮੀ ਜੀ, ਆਪਾਂ ਅੱਜ ਭਿੰਡੀਆਂ ਧਰ ਲੈਨੇ ਵੀ ਮੈਨੂੰ ਬੜੀਆਂ ਪਸੰਦ ਆ।
ਹੂੰ
ਤੇ ਨਹੀਂ ਨਹੀਂ, ਮੈਂ ਨਹੀਂ ਭਿੰਡੀਆਂ ਖਾਣੀਆਂ, ਮੈਨੂੰ ਇਹ ਹੁੰਦਾ ਹੁੰਦਾ ਈ, ਤੂੰ ਇਹ ਦਾਲ ਬਣਾ। ਤੇ ਪਰਸੋਂ ਮੈਂ ਦਾਲ ਬਣਾਈ ਤੇ ਉਸ ਦਿਨ ਕਹਿੰਦੇ ਤੂੰ ਮਾਵਾਂ ਦੀ ਦਾਲ ਧਰ ਲਈ, ਮੈਨੂੰ ਆਈ ਹੋਊ।
ਹੂੰ
ਤੇ ਮੈਨੂੰ ਬੜਾ ਹੀ ਗੁੱਸਾ ਚੜਿਆ। ਤੇ ਜੇ ਤੁਹਾਡੀ ਭਰਜਾਈ ਆ ਤੇ ਉਹ ਕਿਤੇ ਸਿੱਧੇ ਮੂੰਹ ਨਹੀਂ ਬੋਲਦੀ। ਕੱਲ ਮਸ਼ੀਨ 'ਚ ਕੱਪੜੇ ਧੋਣ ਡਈ ਸੀਗੀ ਤੇ ਮੈਂ ਕਿਹਾ ਵੀ ਦੀਦੀ, ਆਪਣਾ ਆੜਾ ਭਾਰਾ ਕੰਬਲ ਆ ਤੇ ਇਹਦੇ 'ਚ ਨਾ ਪਾਓ ਤੁਸੀਂ ਰੱਖਣੇ।
ਹੂੰ
ਮੈਂ ਕਿਹਾ ਨਹੀਂ ਦੀਦੀ, ਮਸ਼ੀਨ ਮੇਰੀ ਖਰਾਬ ਹੋ ਜਾਊਗੀ। ਤੇ ਮੈਨੂੰ ਇੰਨਾ ਵਾਧ ਘਾਟ ਬੋਲੀ ਵੀ ਤੇਰੀ ਮਸ਼ੀਨ ਰਹਿ ਗਈ ਦੁਨੀਆ 'ਚ, ਤੇਰਾ ਹੀ ਆਹ ਕੁਛ ਰਹਿ ਗਿਆ।
ਹੂੰ
ਫਿਰ ਮੈਂ ਵੀ ਮੰਮੀ ਨੂੰ ਅੱਗੋਂ ਕਹਿ ਤਾ, ਮੈਂ ਕਿਹਾ ਮੰਮੀ ਜੀ ਵੀ ਕੀ ਉਹਨੂੰ ਕਹੇ।
ਕੀ ਹੈ? ਮੰਮੀ ਨੂੰ ਕੀ ਕਹਿ ਤਾ ਈ?
ਅੱਛਾ ਜੀ, ਅੱਧਾ ਘੰਟਾ ਹੋ ਗਿਆ ਮੈਂ ਗੱਲਾਂ ਸੁਣਾਉਣ ਡਈ ਆ ਵੀ ਤੇਰੀ ਮੰਮੀ ਨੇ ਮੈਨੂੰ ਆਹ ਕਿਹਾ ਹੈ, ਵੀਰੇ ਮੈਨੂੰ ਆਹ ਕਿਹਾ। ਉਦੋਂ ਤੇ ਤੇਰੇ ਕੋਲ ਬੋਲਿਆ ਨਹੀਂ ਗਿਆ, ਉਦੋਂ ਤੂੰ ਹੂੰ ਹੂੰ ਕਰੀ ਜਾਣ ਡਿਆ। ਹੁਣ ਜੇ ਮੈਂ ਇੱਕ ਵਾਰੀ ਕਹਿ ਤਾ ਵੀ ਮੈਂ ਮੰਮੀ ਨੂੰ ਕਿਹਾ, ਗੱਲ ਪੂਰੀ ਸੁਣੀ ਨੀ ਗਈ, ਨਾਲ ਹੀ ਮੇਰੇ ਦੁਆਲੇ ਹੋ ਗਏ। ਗੱਲ ਤੇ ਕੋਈ ਸੁਣਦੀ ਨਹੀਂ ਨਾ।
ਹੂੰ
ਆ ਵੇਲਾ ਫਿਰ ਹੂੰ ਤੇ ਆ ਗਏ ਆ ਵੀ। ਕੱਲ ਤੁਹਾਡੀ ਭਰਜਾਈ ਆ, ਉਹ ਤਿੰਨ ਸੂਟ ਲੈ ਕੇ ਆਈ ਆ ਬਾਜ਼ਾਰੋਂ, ਤਿੰਨ ਸੂਟ ਭਾਰੇ ਭਾਰੇ।
ਹੂੰ
ਹੂੰ, ਤੁਸੀਂ ਬਸ ਹੂੰ ਕਰਦੇ ਰਿਹਾ ਕਰੋ। ਸਾਰੀ ਸ਼ਾਪਿੰਗ ਤੇ ਉਹ ਕਰਦੀ ਰਹਿੰਦੀ, ਜੁੱਤੀਆਂ ਉਹ ਇੰਨੀਆਂ ਖਰੀਦਦੀ, ਸ਼ਾਪਿੰਗ ਉਹ ਇੰਨੀ ਕਰਦੀ, ਤੇ ਤੁਸੀਂ ਬਸ ਹੂੰ ਹੂੰ ਹੀ ਕਰਦੇ ਰਿਹਾ ਕਰੋ। ਮੈਂ ਵੀ ਸੋਚਿਆ ਮੈਂ ਵੀ ਕਰਿਆ ਕਰਨਾ ਹੁਣ ਵਰਕ ਫਰੋਮ ਹੋਮ।
ਹੂੰ।
ਜਸ਼ਨਦੀਪ ਕੌਰ ਨਾਂ ਦੀ ਆਈਡੀ ਮੈਂਸ਼ਨ ਕੀਤੀ ਆ ਹੈ। ਮੇਰੀ ਇੱਕ ਸਹੇਲੀ ਨੇ ਦੱਸਿਆ ਸੀਗਾ, ਕਹਿੰਦੀ ਇਹ ਘਰੇ ਰਹਿ ਕੇ ਵਰਕ ਫਰੋਮ ਹੋਮ ਦਾ ਦੱਸਦੀ ਵੀ ਕਿੱਦਾਂ ਤੁਸੀਂ ਘਰੇ ਰਹਿ ਕੇ ਪੈਸੇ ਕਮਾ ਸਕਦੇ ਹੋ। ਇਹਦੀ ਆਈਡੀ 'ਚ ਜਾਓ, ਬਾਇਓ 'ਚ ਇੱਕ ਫਾਰਮ ਆ, ਉਹ ਜਾ ਕੇ ਭਰੋ, ਚੌਵੀ ਘੰਟਿਆਂ ਬਾਅਦ ਰਿਪਲਾਈ ਕਰੂਗੀ। ਸਟੂਡੈਂਟ, ਹਾਊਸ ਵਾਈਫ ਕੋਈ ਵੀ ਇਹ ਕੰਮ ਕਰ ਸਕਦਾ ਵਾ। ਆਹੋ, ਚੱਲੀ ਆ ਮੈਂ।